ਤੇ ਅੱਜ ਫੇਰ ਇੱਕ ਤੋਹਫਾ ਤੁਹਾਨੂੰ ਵਿਖਾਉਣਾ ਵਾ ਮਿੱਤਰੋ, ਮੋਹਰਾ ਦਾ ਟੌਪ ਦੀ ਝੋਟੀ ਦੇ ਦਰਸ਼ਨ ਕਰਵਾਉਣ ਲੱਗਾ ਵਾਂ। ਇਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਪਸ਼ੂ ਪਾਲਣ ਦਾ ਸ਼ੌਂਕ ਬਾਈ ਹੁਣਾਂ ਨੂੰ ਬੇਹੱਦ ਤੇ ਖਾਸ 25-26 ਸਾਲ ਤੋਂ ਇਸ ਕਿੱਤੇ ਦੇ ਨਾਲ ਜੁੜੇ ਹੋਏ ਆ ਬਾਈ ਪਸ਼ੂ ਪਾਲਣ ਦੇ ਨਾਲ ਮਿੱਤਰੋ।
ਜੀ।
ਕਿ ਕਿਹੜੇ ਸੀਮਨ ਦੀ ਆ ਬਾਈ ਇਹ?
ਇਹ ਆਪ ਜੀ M29 ਦੀ ਹੈ।
ਜੀ, ਅੱਗੇ ਕਿਹੜਾ ਲੱਗਾ ਇਹਨੂੰ?
ਇਹਦੇ ਕੋਹੀਨੂਰ ਜੀ।
ਠੀਕ ਹੈ, ਇਹ ਸੂਆ ਪਹਿਲੇ ਸੂਏ ਕਿੰਨਾ ਕੁ ਦੁੱਧ ਦੇ ਗਈ ਸੀਗੀ ਜੀ?
ਕੋਹੀਨੂਰ। ਆਪਾਂ ਹੀ 16 ਕਿਲੋ ਦੁੱਧ ਚੋਇਆ।
ਪਹਿਲੇ ਸੂਏ ਦੇ ਵਿੱਚ? ਠੀਕ, ਕੁਆਲਿਟੀ ਚੰਗੀ।
ਪਹਿਲੇ ਸੂਏ ਚੋਇਆ।
ਦਿਨ ਕਿੰਨੇ ਪਏ ਆ ਬਾਈ ਇਹਦੇ ਹਜੇ?
ਇਹ ਲੈ ਜੂ 5-7 ਦਿਨ ਲੈ ਜੂ ਹਜੇ। ਮਰਦਾ ਨਹੀਂ ਮੈਂ ਕਹਿਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਨਵੀਂ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸੁੱਖਣ ਵਾਲੇ ਦੇ ਵਿੱਚ, ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਪਸ਼ੂ ਪਾਲਣ ਦਾ ਸ਼ੌਂਕ ਬਾਈ ਹੁਣਾਂ ਨੂੰ ਬੇਹੱਦ ਤੇ ਖਾਸ 25-26 ਸਾਲ ਤੋਂ ਇਸ ਕਿੱਤੇ ਦੇ ਨਾਲ ਜੁੜੇ ਹੋਏ ਆ ਬਾਈ ਪਸ਼ੂ ਪਾਲਣ ਦੇ ਨਾਲ ਮਿੱਤਰੋ। ਤੇ ਅੱਜ ਫੇਰ ਇੱਕ ਤੋਹਫਾ ਤੁਹਾਨੂੰ ਵਿਖਾਉਣਾ ਵਾ ਮਿੱਤਰੋ, ਮੋਹਰਾ ਦਾ ਟੌਪ ਦੀ ਝੋਟੀ ਦੇ ਦਰਸ਼ਨ ਕਰਵਾਉਣ ਲੱਗਾ ਵਾਂ। ਟੌਪ ਦੇ ਘਰਾਣੇ ਦੀ ਝੋਟੀ ਆ, ਟੌਪ ਦੀ ਆਪ ਆ, ਟੌਪ ਦਾ ਹੀ ਅੱਗੇ ਸੀਮਨ ਲੱਗਾ ਹੋਇਆ ਇਹਨੂੰ। ਇਹਦੇ ਬਾਰੇ ਮੁੱਢਲੀ ਜਾਣਕਾਰੀ ਲੈਂਦੇ ਆ, ਫਿਰ ਆਪਾਂ ਅਗਲੀ ਗੱਲਬਾਤ ਕਰਾਂਗੇ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਬਾਈ ਠੀਕ ਆ?
ਹਾਂਜੀ ਹਾਂਜੀ, ਬਹੁਤ ਵਧੀਆ।
ਅੱਛਾ, ਨਾਮ ਦੱਸ ਦਈਏ ਇੱਕ ਵਾਰੀ ਬਾਈ।
ਨਾਮ ਸੁਖਮੰਦਰ ਸਿੰਘ, ਪਿੰਡ ਸੁੱਖਣ ਵਾਲਾ, ਜ਼ਿਲ੍ਹਾ ਫਰੀਦਕੋਟ।
ਜੀ। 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 ਤੇ ਜੀ।
ਫੋਨ ਨੰਬਰ 98152 03365।
ਤੇ ਆਪਣਾ ਘਰ ਕਿਹੜੇ ਮੋੜ ਤੇ ਰਹਿ ਗਿਆ ਜੀ?
ਆਪਣਾ ਹੀ ਡੋਕ ਵਾਲੀ ਸੜਕ ਤੇ ਨੈਸਲੇ ਡੇਅਰੀ ਦੇ ਸਾਹਮਣੇ ਬਿਲਕੁਲ।
ਡੋਕ ਵਾਲੀ ਸੜਕ ਤੇ ਨੈਸ਼ਨਲ ਡੈਰੀ ਦੇ ਬਿਲਕੁਲ ਸਾਹਮਣੇ।
ਹਾਂ, ਡੋਕ ਵਾਲੇ।
ਅੱਛਾ ਬਾਈ, ਫਿਰ ਇੱਕ ਝੋਟੀ ਵੇਚਣੀ ਹੈ ਹਨਾ ਜੀ?
ਹਾਂਜੀ।
ਕਿ ਕਿਹੜੇ ਸੀਮਨ ਦੀ ਆ ਬਾਈ ਇਹ?
ਇਹ ਆਪ ਜੀ M29 ਦੀ ਹੈ।
ਜੀ, ਅੱਗੇ ਕਿਹੜਾ ਲੱਗਾ ਇਹਨੂੰ?
ਇਹਦੇ ਕੋਹੀਨੂਰ ਜੀ।
ਠੀਕ ਹੈ, ਇਹ ਸੂਆ ਕਿੰਨਵਾਂ ਸੁੰਦੀ ਐਤਕੀ?
ਕੋਹੀਨੂਰ ਤੋਂ ਗੱਬਣ। ਇਹ ਦੂਜਾ ਸੂਆ ਸੂਊਗੀ।
ਠੀਕ ਹੈ, ਪਹਿਲੇ ਸੂਏ ਕਿੰਨਾ ਕੁ ਦੁੱਧ ਦੇ ਗਈ ਸੀਗੀ ਜੀ?
ਆਪਾਂ ਹੀ 16 ਕਿਲੋ ਦੁੱਧ ਚੋਇਆ।
ਪਹਿਲੇ ਸੂਏ ਦੇ ਵਿੱਚ?
ਪਹਿਲੇ ਸੂਏ ਚੋਇਆ।
ਠੀਕ ਆ ਬਾਈ, ਐਤਕੀ ਤਾਂ ਫਿਰ ਕਰਮਾਂ ਵਾਲੀ ਜਾਊਗੀ ਬਾਹਰ ਹਨਾ?
ਹਾਂਜੀ, 16 ਤਾਂ ਦੇਊਗੀ, ਬਾਕੀ ਆਪਦੀ ਸੇਵਾ ਦਾ।
ਹਾਂ, ਝੋਟੀ ਦੀ ਬਿਊਟੀ ਬਾਡੀ ਬੜੀ ਚੰਗੀ ਆ ਬਾਈ ਹਨਾ?
ਹਾਂਜੀ ਹਾਂਜੀ, ਸਾਰਾ ਕੁਝ ਵਧੀਆ।
ਠੀਕ ਆ ਬਾਈ, ਥਣ ਹਵਾਨਾ ਵੀ ਕੁਆਲਿਟੀ ਚੰਗੀ। ਦਿਨ ਕਿੰਨੇ ਪਏ ਆ ਬਾਈ ਇਹਦੇ ਹਜੇ?
ਇਹ ਲੈ ਜੂ 5-7 ਦਿਨ ਲੈ ਜੂ ਹਜੇ ਹੋਰ।
ਲੈ ਜੂਗੀ ਹਜੇ ਤਾਂ, ਉੱਤੋਂ ਨਹੀਂ ਢਿੱਲੀ ਢਿੱਲੀ ਹੋਈ ਝੋਟੀ ਹਨਾ?
ਨਹੀਂ ਨਹੀਂ ਹੋਈ, ਹਾਂ, ਹਫਤਾ ਵੀ ਲਿਜਾ ਸਕਦੀ ਹੈ।
ਅੱਛਾ, ਲੈ ਜੂਗੀ ਬਾਈ, ਸਹੀ ਗੱਲ ਆ। ਅੱਛਾ, ਰੇਟ ਬਾਈ ਫਿਰ ਇਹਦਾ?
ਰੇਟ ਵੀਰੇ ਫੋਨ ਤੇ ਕਰ ਲਾਂਗੇ।
ਠੀਕ ਆ ਜੀ, ਤੇ ਹੋਊਗਾ ਜਾਇਜ਼ ਜੀ ਵੈਸੇ?
ਹਾਂਜੀ, ਜਾਇਜ਼ ਹੀ ਕਰਾਂਗੇ,
ਠੀਕ ਹੈ ਜੀ, ਕੱਢੀਏ ਬਾਹਰ ਨੂੰ ਮਹਾਰਾਜ ਜੀ, ਤੋਰਿਓ ਮਾੜਾ, ਖੋਲ ਦਿਓ ਮਾੜਾ ਜਿਹਾ ਇਹਨੂੰ।
ਕੱਢ ਦਿੰਨੇ।
ਲੈ ਮਿੱਤਰੋ, ਦੂਜਾ ਸੂਆ ਕਰਮਾਂ ਵਾਲੀ ਇਹ ਆਪ ਆ M29 ਦੀ।
ਬਸ ਪਤਾ
ਅੱਗੇ ਜਿਹੜਾ ਇਹਨੂੰ ਸੀਮਨ ਕਿਹੜਾ ਲੱਗਾ ਸੀਗਾ ਜੀ?
ਕੋਹੀਨੂਰ ਤੋਂ ਗੱਭਣਾ ਹੀ।
ਕੋਹੇ ਨੂਰ ਦਾ। ਕੋਹੇ ਨੂਰ ਦਾ ਇਹਨੂੰ ਅੱਗੇ ਲੱਗਾ ਕਰਮਾਂ ਵਾਲੀ ਨੂੰ, ਲੇਵੇ ਲੂਵੇ। ਲੈ ਮਿੱਤਰੋ, ਦੇਖ ਸਕਦੇ ਬਿਊਟੀ ਬਾਡੀ ਕਰਮਾਂ ਵਾਲੀ, ਖੜਨੀ ਖੁੜਨੀ, ਲੇਵਾ ਲੂਵਾ ਬੰਨ੍ਹ ਦਿਓ ਬਸ ਜੀ। ਫਿਰ ਹੋਵੇ ਵੀ ਕਿਉਂ ਨਾ, ਜਦੋਂ M29 ਦੇ ਸੀਮਨ ਦੀ ਗੱਲ ਆ ਜਾਂਦੀ ਹੈ ਨਾ ਮਿੱਤਰੋ, ਉਦੋਂ ਬਿਊਟੀ ਤੇ ਲੇਵਾ ਐਟੋਮੈਟਿਕ ਹੀ ਪਸ਼ੂ ਕੱਢਦੇ ਹੀ ਕੱਢਦੇ ਆ, ਕਿਉਂਕਿ M29 ਇੱਕ ਅਜਿਹਾ ਸੀਮਨ ਆ ਜਿਹਦੀਆਂ ਝੋਟੀਆਂ ਨੇ 20-20 ਕਿਲੋ 22-22 ਕਿਲੋ ਦੁੱਧ ਰਿਕਾਰਡ ਜਿਹੜੇ ਲਾਈਵ ਕਰਵਾਤਾ। ਹੁਣ ਤਾਂ ਫਿਰ ਮਿੱਤਰੋ ਕੋਈ ਕਹਿਣ ਵਾਲੀ ਗੱਲ ਨਹੀਂ, ਵਿਰਲਾ ਮਜ਼ਬੂਤੀ, ਅੰਗਾ ਪੈਰਾਂ ਦੀ ਝੋਟੀ, ਹੱਡਾਂ ਪੈਰਾਂ ਦੀ ਝੋਟੀ, ਪੱਧਰੀ ਸਮੱਧਰੀ ਝੋਟੀ, ਬਾ ਕਮਾਲਾ। ਫਿਰ ਬਾਈ ਬਰੀਕੀ ਬੜੀ ਚੰਗੀ ਆ ਕਰਮਾਂ ਵਾਲੀ ਦੇ ਵਿੱਚ, ਤੇ ਐਨ ਓਕੇ ਦੀ ਰਿਪੋਰਟ ਆ ਜਮਾਂ ਹਰ ਪਾਸੇ ਤੋਂ।
ਤੇ ਇਹਦਾ ਰੇਟ ਬਾਈ ਉਹਨਾਂ ਨੇ ਫੋਨ ਤੇ ਤੈਅ ਕਰਨਾ ਵਾ, ਮਾਣ ਤਾਣ ਹੋ ਜਾਊਗਾ। ਗੱਲਬਾਤ ਲਈ ਨੰਬਰ ਲੈ ਲੈਂਦੇ ਆਪਾਂ। ਵੀਰੇ ਨੰਬਰ ਦਈ ਬਾਈ।
98152 03365।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
98152 03365।
ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਓ ਬਾਈ ਉਹਨਾਂ ਨਾਲ ਗੱਲਬਾਤ। ਤੇ ਪਿੰਡ ਹੈਗਾ ਵਾ ਸੁੱਖਣ ਵਾਲਾ, ਡੋਕ ਵਾਲਾ ਮੋੜ ਆ ਜਿਹੜਾ, ਉਸ ਮੋੜ ਦੇ ਉੱਤੇ ਨੈਸ਼ਨਲ ਡੇਅਰੀ ਦੇ ਸਾਹਮਣੇ ਬਾਈ ਸੁਖਮੰਦਰ ਸਿੰਘ ਦੇ ਘਰੋਂ ਤੁਸੀਂ ਵੀਡੀਓ ਵੇਖੀ ਆ। ਧੰਨਵਾਦ ਦੋਸਤੋ, ਜਿਉਂਦੇ ਰਹੋ, ਬਹੁਤ ਸਾਰਾ ਪਿਆਰ ਆ।